ਉਨੱਤੀ ਜੂਨ ਤੋਂ ਬਾਬਾ ਬਰਫਾਨੀ ਦੀ ਜਿਹੜੀ ਅਮਰ ਅ, ਯਾਤਰਾ ਵਾ ਉਹ ਸ਼ੁਰੂ ਹੋ ਚੁੱਕੀ ਹੈ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਨਤਮਸਤਕ ਹੋਣ ਲਈ ਪਹੁੰਚੇ ਨੇ। ਅੱਜ ਅੰਮ੍ਰਿਤਸਰ ਦੇ ਸਮਾਜ ਸੇਵੀ ਸੁਰਭੀ ਵਰਮਾ ਤੇ ਵਰਮਾ ਜੀ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਕਾਫੀ ਬੱਸਾਂ ਜਿਹੜੀਆਂ ਭੇਜੀਆਂ ਨੇ। ਸ਼ਰਧਾਲੂ ਜਿਹੜੇ ਨੇ ਫ੍ਰੀ ਆਫ ਕੋਸਟ ਜਾਂਦੇ ਨੇ, ਸੇਵਾ ਨਿਭਾਉਂਦੇ ਨੇ। ਗੱਲਬਾਤ ਕਰਦੇ ਹਾਂ ਅ, ਵਰਮਾ ਸਾਹਿਬ ਜੀ ਨਾਲ। ਵਰਮਾ ਜੀ, ਕੀ ਕਹਿਣਾ ਚਾਹੋਗੇ? ਬਹੁਤ ਵੱਡੀ ਸੇਵਾ ਵਾ, ਕਿਸ ਤਰ੍ਹਾਂ ਮਨ ਨੂੰ ਸੰਤੁਸ਼ਟੀ ਮਿਲਦੀ ਹੈ?
ਓਮ ਨਮੋ ਸ਼ਿਵਾਏ, ਜੈ ਸ਼ੰਕਰ। ਇਸ ਵਿੱਚ ਬਹੁਤ ਸੰਤੁਸ਼ਟੀ ਮਿਲਦੀ ਹੈ, ਬਹੁਤ ਸ਼ਾਂਤੀ ਮਿਲਦੀ ਹੈ, ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਸ਼ਿਵ ਭਗਤ ਭੋਲੇਨਾਥ ਜੀ ਦੇ ਦਰਸ਼ਨ ਕਰਨ ਸ਼੍ਰੀ ਅਮਰਨਾਥ ਯਾਤਰਾ ਜਾਂਦੇ ਆ ਜਾਂ ਕਿਸੇ ਵੀ ਧਾਮ ਤੇ ਜਾਂਦੇ ਆ। ਔਰ ਸਾਡਾ ਮੇਰਾ ਮਤਲਬ ਇਹੀ ਹੁੰਦਾ ਕਿ ਸਾਡਾ ਕਿ ਅਸੀਂ ਜੋ ਹੈਲਪ ਕਰ ਸਕਦੇ ਹਾਂ, ਜੋ ਕਿਸੇ ਨਾਲ ਚੱਲ ਸਕਦੇ ਹਾਂ, ਉਹਨਾਂ ਦਾ ਕਰਕੇ, ਤਾਂ ਕਿ ਵੱਧ ਤੋਂ ਵੱਧ ਜੋ ਕਈ ਘਬਰਾਉਂਦੇ ਆ, ਫਸਟ ਟਾਈਮ ਜਾਣਾ ਜੀ ਕਿਵੇਂ, ਰਾ- ਬਹੁਤ ਲੋਕਾਂ ਲੋਕ ਡਰੇ ਹੋਏ ਆ, ਹੁੰਦੇ ਆ, ਲਓ ਜੀ ਉੱਥੇ ਜੀ ਇਹ ਹੈ, ਉੱਥੇ ਜੀ ਉਹ ਆਪਣਾ ਪੱਥਰ ਆਪਣਾ ਪਹਾੜ ਫਿਸਲ ਰਹੇ ਆ ਜੀ, ਕੁਛ ਨਹੀਂ ਹੁੰਦਾ ਉੱਥੇ। ਮੈਂ ਚੁਰਾਨਵੇਂ ਚ ਗੋਲੀਆਂ ਦੀ ਬੁਛਾਰ ਚੋਂ ਲੰਘ- ਨਿਕਲਿਆ, ਬੁਛਾਰ ਚੋਂ।
ਗੋਲੀਆਂ ਇਸ ਤਰ੍ਹਾਂ ਆ ਰਹੀਆਂ ਸੀ ਕਿ ਮਿਲੀਟੈਂਟ ਬੈਠੇ ਜਿਸ ਤਰ੍ਹਾਂ ਉਹ ਉੱਪਰ ਤੋਂ ਔਲੇ ਹੁੰਦੇ ਆ ਨਾ, ਉਸ ਤਰ੍ਹਾਂ ਸਾਡੇ ਵੱਲ ਗੋਲੀਆਂ ਆ ਰਹੀਆਂ ਸੀ। ਜਦੋਂ ਉੱਥੋਂ ਨਿਕਲ ਗਏ, ਵਿਸ਼ਵਾਸ ਤਾਂ ਪਹਿਲੇ ਵੀ ਸੀ, ਪਰ ਜੋ ਇੱਕ ਦਾ ਮਤਲਬ ਥੋੜ੍ਹਾ ਬਹੁਤ ਸੰਸ਼ਾ ਸੀ, ਉਹ ਉਸ ਦਿਨ ਨਿਕਲ ਗਿਆ ਚੁਰਾਨਵੇਂ ਚੁਰਾਨਵੇਂ ਚ ਵੀ ਜਿੰਨੇ ਸਵਾਸ ਭੋਲੇਨਾਥ ਜੀ ਨੇ ਲਿਖਤੇ, ਨਾ ਉਸ ਨੂੰ ਕੋਈ ਕੰਮ ਵਧਾ ਸਕਦਾ, ਨਾ ਉਸ ਨੂੰ ਕੋਈ ਘਟਾ ਸਕਦਾ। ਜਦ ਤੱਕ ਉਸ ਦਾ ਆਸ਼ੀਰਵਾਦ ਹੈ ਨਾ, ਮੈਂ ਉਸ ਤੋਂ ਬਾਅਦ ਅੱਜ ਤੱਕ ਘਬਰਾਇਆ ਕਦੇ। ਕੋਈ ਵੀ ਮੁਸੀਬਤ ਆ ਜੇ, ਪੰਜ ਮਿੰਟ ਲਈ, ਦੋ ਚਾਰ ਮਿੰਟ ਲਈ ਬੰਦਾ ਬੇਚੈਨ ਹੁੰਦਾ ਹੀ ਕੋਈ ਵੀ ਹੋਏਗਾ, ਪਰ ਉਸ ਤੋਂ ਬਾਅਦ ਆਪਾਂ ਉਹਦੇ ਚਰਨਾਂ 'ਤੇ ਧਿਆਨ ਦੇਈਦਾ ਔਰ ਉਸ ਤੋਂ ਬਾਅਦ ਫਿਰ ਆਪਾਂ ਚੱਲ ਪਈਦਾ।
ਲੋਕਾਂ ਦੇ ਮਨ ਦੇ ਵਿੱਚ ਕਾਫੀ ਡਰ ਹੁੰਦਾ, ਲੇ- ਲੇਕਿਨ ਜੇ ਆਪਾਂ ਆਰਮੀ ਦੀ ਗੱਲ ਕਰੀਏ, ਬੀਐਸਐਫ ਦੀ ਗੱਲ ਕਰੀਏ, ਉਹ ਮੁਸਤੈਦੀ ਨਾਲ ਜਿਹੜੇ ਡਿਊਟੀ ਨਿਭਾਉਂਦੇ ਨੇ। ਕੋਈ ਵੀ ਸ਼ੱਕੀ ਵਿਅਕਤੀ ਮਿਲਦਾ ਤਾਂ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਰਧਾਲੂ ਨੂੰ ਇਹ ਕਹਿ- ਕਹਿਣਾ ਚਾਹਾਂਗੇ ਕਿ ਉਹ ਆਪਣੀ ਹੈਲਪ ਲਈ ਖੜ੍ਹੇ ਹੈ। ਔਰ ਦੇਖੋ, ਰਾਤ ਦਿਨ ਇੱਕ ਕੀਤਾ ਹੋਇਆ, ਮੈਂ ਦੇਖਦਾ ਉਹਨਾਂ ਨੂੰ ਦੋਨੋਂ ਸਾਈਡਾਂ 'ਤੇ ਥੱਲੇ ਰੋਡ 'ਤੇ ਲਗਾਤਾਰ ਬਾਲਟਾਲ ਤੱਕ ਪੂਰੇ ਰਸਤੇ ਮਤਲਬ ਕੇਵ ਤੱਕ ਖੜ੍ਹੇ ਹੈ। ਉਸ ਤੋਂ ਬਾਅਦ ਪਹਾੜੀਆਂ 'ਤੇ ਹੈ। ਔਰ ਅੱਗੇ ਜਦੋਂ ਸਟਾਰਟ ਹੋਈ ਸੀ ਮਨਾ ਜਦੋਂ ਮਤਲਬ ਯਾਤਰਾ ਯਾਤਰਾ ਤਾਂ ਬਹੁਤ ਪੁਰਾਣੀ ਚੱਲ ਰਹੀ ਹੈ, ਮਤਲਬ ਜਦੋਂ ਇਹ ਡਰ ਜਿਹਾ ਹੋਇਆ, ਉਸ ਤੋਂ ਬਾਅਦ ਪੰਜ ਸੱਤ ਦਸ ਗੱਡੀਆਂ, ਪੰਜ ਪੰਜ ਆਪਣਾ ਸਿਕਿਉਰਿਟੀ ਦੀਆਂ ਗੱਡੀਆਂ ਹੁੰਦੀਆਂ ਸੀ, ਸੌ ਗੱਡੀਆਂ, ਸੌ ਸੌ ਸਵਾ ਸੌ ਗੱਡੀਆਂ ਜਾਂਦੀਆਂ ਸੀ, ਕਾਰਾਂ, ਟਰੈਵਲ ਟੈਂਪੂ, ਬੱਸਾਂ ਨਾਲ। ਇਸ ਵੇਲੇ ਜੋ ਮੋਦੀ ਸਾਹਿਬ ਨੇ ਉੱਥੇ ਕਹਿ ਮਤਲਬ ਕਿ ਡੀ ਜੀ ਪੀ ਸਾਹਿਬ ਨੂੰ, ਸਿਕਿਉਰਿਟੀ ਨੂੰ, ਆਰਮੀ ਨੂੰ ਕਿਹਾ ਵੀ ਯਾਤਰਾ ਬਿਲਕੁਲ ਸੇਫ ਹੋਣੀ ਚਾਹੀਦੀ ਹੈ, ਕਿਸੇ ਯਾਤਰੀ ਨੂੰ ਮਤਲਬ ਕਿ ਹਾਂ ਖਰੋਂਚ ਤੱਕ ਨਹੀਂ ਆਉਣੀ ਚਾਹੀਦੀ। ਇਸ ਵੇਲੇ ਇੱਕ ਜਥੇ ਨਾਲ ਦਸ ਬਾਰਾਂ ਪੰਦਰਾਂ ਗੱਡੀਆਂ ਚੱਲ ਰਹੀਆਂ ਜਿਹੜੀਆਂ ਕਿ ਬੁਲਟ ਪ੍ਰੂਫ ਹੈ ਸੀ ਆਰ ਪੀ ਦੀਆਂ, ਔਰ ਪੂਰੀ ਤਿਆਰੀ ਨਾਲ ਜਾਂਦੀ ਹੈ। ਔਰ ਸਾਰੇ ਸ਼ਿਵ ਭਗਤਾਂ ਨੂੰ ਪੂਰੇ ਆਪਣੇ ਬਾਲਟਾਲ ਜਾਂ ਪਹਿਲਗਾਮ ਪੂਰੇ ਚੰਦਨਵਾੜੀ ਤੱਕ ਹਰ ਪੂਰੀ ਸਿਕਿਉਰਿਟੀ ਦਿੱਤੀ ਹੋਈ ਹੈ। ਅਸੀਂ ਹਾਂ ਸਾਡੇ ਫੌਜੀ ਭਾਈਆਂ ਦਾ, ਬੀ ਐਸ ਐਫ ਵਾਲੇ ਭਾਈਆਂ ਦਾ, ਸੀ ਆਰ ਐਫ ਵਾਲੇ ਦੋ ਆਪਣੇ ਦਾ ਔਰ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਾਡੀ ਯਾਤਰਾ ਨੂੰ ਸਫਲ ਬਣਾਉਣ 'ਚ ਕੋਈ ਕਸਰ ਨਹੀਂ ਛੱਡਦੇ ਔਰ ਆਪਣੀ ਜਾਨ ਵੀ ਦੇਖੋ ਉਹਨਾਂ ਨੇ ਆਪਣੀ ਤਲੀ 'ਤੇ ਰੱਖ ਕੇ ਖੜ੍ਹੇ ਆ ਰਾਤ ਦਿਨ।
ਕਿੰਨੀ ਦੇਰ ਤੋਂ ਤੁਹਾਨੂੰ ਹੋ ਗਏ ਸੇਵਾ ਕਰਦੇ ਦੇ, ਕਿੰਨਾ ਜਥਾ ਜਿਹੜਾ ਤੁਸੀਂ ਰਵਾਨਾ ਕੀਤਾ?
ਸਾਨੂੰ ਤਕਰੀਬਨ ਹੋ ਗਏ ਚਾਲੀ ਸਾਲ ਜਾਂ ਆਪਣਾ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਨੂੰ, ਮੈਨੂੰ ਛੱਤੀ ਸਾਲ ਹੋਏ ਹੈ। ਵਿਜੇ ਸ਼ਰਮਾ ਜੀ ਸਾਡੇ ਵੱਡੇ ਭਾਈ ਸਾਹਿਬ ਮੁਕੇਰੀਆਂ ਤੋਂ ਸੀ, ਮੈਂ ਵੀ ਪੰਜ ਸਾਲ ਮੁਕੇਰੀਆਂ ਰਿਹਾ ਅਤੇ ਫਿਰ ਉਸ ਤੋਂ ਬਾਅਦ ਸ਼ਿਫਟ ਹੋਏ ਹੁਸ਼ਿਆਰਪੁਰ। ਇਸ ਕਰਕੇ ਮੁਕੇਰੀਆਂ ਡੈਸ਼ ਹੁਸ਼ਿਆਰਪੁਰ ਡੈਸ਼ ਅੱਗੇ ਅੰਮ੍ਰਿਤਸਰ, ਪਤਾ ਨਹੀਂ ਹੁਣ ਬਾਬਾ ਭੋਲੇਨਾਥ ਦੀ ਮਰਜ਼ੀ ਹੈ, ਇਸ ਤਰ੍ਹਾਂ ਹੀ ਚੱਲਦੀ ਰਹੇਗੀ ਯਾਤਰਾ। ਔਰ ਕਦੇ ਅਸੀਂ ਗਿਣਤੀ ਨਾ, ਤੁਹਾਨੂੰ ਪਹਿਲੇ ਵੀ ਕਿਹਾ ਮੈਂ, ਅਸੀਂ ਗਿਣਤੀ ਨਹੀਂ ਕਰਦੇ, ਕਿਉਂਕਿ ਉਹਦੀ ਮਰਜ਼ੀ ਨਾਲ ਹੀ ਜਦੋਂ ਯਾਤਰਾ ਚੱਲਣੀ ਹੈ, ਜਿੰਨੇ ਉਹਨਾਂ ਨੇ ਭਗਤਾਂ ਨੂੰ ਬੁਲਾਉਣਾ ਹੈ ਉਹਨਾਂ ਨੇ ਆਪਣੇ ਆਪ ਬੁਲਾ ਲੈਣਾ, ਉਹਨਾਂ ਦੀ ਮਰਜ਼ੀ। ਮੈਂ ਚਾਹਾਂ ਵੀ ਵੀ ਮੈਂ ਦਸ ਹਜ਼ਾਰ ਭੇਜਣਾ, ਮੈਂ ਦਸ ਹਜ਼ਾਰ ਨਹੀਂ ਭੇਜ ਸਕਦਾ। ਮੈਂ ਚਾਹਾਂ ਮੈਂ ਪੰਜ ਸੌ ਭੇਜਣਾ, ਮੈਂ ਪੰਜ ਸੌ ਨਹੀਂ ਭੇਜ ਸਕਦਾ। ਉਹਨਾਂ ਦੀ ਇੱਛਾ ਨਾਲ ਹੀ ਚੱਲਦੀ ਹੈ। ਇਸ ਕਰ ਮੈਂ ਉਹਨਾਂ ਦਾ ਮੈਨੂੰ ਤਾਂ ਧੰਨਾ ਜੱਟ ਵਾਂਗ ਜਿਸ ਤਰ੍ਹਾਂ ਉਹਨਾਂ ਨੇ ਪੱਥਰ ਤੋਂ ਪ੍ਰਾਪਤ ਕੀਤੇ ਸੀ, ਪਰਮਾਤਮਾ ਠਾਕੁਰ ਜੀ ਆਪਣਾ ਪੂਰਾ ਅਟਲ ਵਿਸ਼ਵਾਸ ਹੈ ਔਰ ਇਹ ਵਿਸ਼ਵਾਸ ਜਿਹੜਾ ਮੈਂ ਚਾਹੁੰਦਾ ਕਿ ਸਾਰੇ ਭਗਤਾਂ ਦਾ ਹੋਣਾ ਚਾਹੀਦਾ। ਉਹਨਾਂ ਦੇ ਚਰਨਾਂ ਨਾਲ ਸਾਰੇ ਜੁੜਨਗੇ ਤੇ ਸੁੱਖ ਸ਼ਾਂਤੀ ਔਰ ਘਰ ਵਿੱਚ ਪਰਿਵਾਰ 'ਚ ਸਮਰਿੱਧੀ, ਤਰੱਕੀ ਸਭ ਕੁਛ ਆਉਂਦਾ। ਆਪਾਂ ਜੇ ਰਸਤੇ 'ਤੇ ਸਹੀ ਚੱਲੀਏ। ਪਰ ਫਿਰ ਮੈਂ ਇਹੀ ਕਹਿਣਾ ਚਾਹਾਂਗਾ, ਉਹਨਾਂ ਦਾ ਨਾਮ ਲੈ ਕੇ ਸੋਮਰਸ ਨਹੀਂ ਪੀਣਾ ਆਪਾਂ, ਜੇ ਉਹਨਾਂ ਦਾ ਨਾਮ ਨਹੀਂ ਲੈਣਾ। ਜੋ ਕਰਨਾ ਆਪਣਾ ਕਰੋ ਜੀਵਨ 'ਚ, ਕੋਈ ਮਨਾ ਨਹੀਂ ਹੈ ਕਿਸੇ ਨੂੰ। ਦੇਖੋ, ਆਪਣਾ ਆਪਣਾ ਜੀਵਨ ਹੈ। ਜੇ ਆਪਾਂ ਵਧੀਆ ਰਸਤੇ 'ਤੇ ਉਹਨਾਂ ਚਰਨਾਂ ਨਾਲ ਜੁੜੇ ਹਾਂ ਤੇ ਨਾ ਹੀ ਉਹ ਭੰਗ ਪੀਂਦੇ ਸੀ। ਮਹਾ ਵੈਸ਼ਨਵ, ਤੁਸੀਂ ਵੱਡੇ ਵੱਡੇ ਗ੍ਰੰਥ ਸਟੱਡੀ ਕਰ ਲਓ, ਭੋਲੇਨਾਥ ਮਹਾ ਵੈਸ਼ਨਵ ਮੰਨੇ ਗਏ ਹੈ। ਔਰ ਜੇ ਮਹਾ ਵੈਸ਼ਨਵ ਹੈ ਤੇ ਇਤਨੀ ਬੜੀ ਸ੍ਰਿਸ਼ਟੀ ਨੂੰ ਦੇਖੋ ਅੰਤਰ ਧਿਆਨ ਹੋ ਕੇ ਕੈਲਾਸ਼ ਪਰਬਤ ਤੇ ਬੈਠੇ ਸਾਰਾ ਚਲਾ ਰਹੇ ਹੈ ਸੰਸਾਰ, ਔਰ ਸਭ ਦੀਆਂ ਮਨੋਕਾਮਨਾ, ਸਭ ਦੀ ਆਪਣਾ, ਸਭ ਨੂੰ ਰੋਟੀ ਪਾਣੀ। ਦੇਖੋ, ਚਿੜੀ ਹੈ ਤਾਂ, ਕੀੜੀ ਹੈ ਤਾਂ, ਸਭ ਦਾ ਉਹਨਾਂ ਪ੍ਰਬੰਧ ਕੀਤਾ ਹੋਇਆ। ਤੇ ਇਸ ਕਰਕੇ ਆਪਾਂ ਇਹ ਸਾਡੇ ਵੱਲੋਂ ਹੀ ਕੋਈ ਕਮੀ ਰਹਿ ਜਾਂਦੀ ਹੈ, ਜਿਹੜਾ ਕਿ ਬੰਦਾ ਕੋਈ ਗਲਤ ਹੋ ਜਾਂਦਾ ਹੈ, ਤੇ ਇਸ ਕਰਕੇ ਉਹ ਫਿਰ ਆਪਣਾ ਆਪਣੇ ਕਰਮਾਂ, ਉਹ ਗੀਤਾ 'ਚ ਵੀ ਲਿਖਿਆ ਕ੍ਰਿਸ਼ਨ ਭਗਵਾਨ ਜੀ ਨੇ ਕਿ ਜੋ ਆਪਾਂ ਕਰਮ ਕਰਾਂਗੇ ਉਹਦੀ ਸਜ਼ਾ ਤਾਂ ਮਿਲਣੀ ਮਿਲਣੀ ਹੈ। ਜੈਸੇ ਕਰਮ ਕਰਾਂਗੇ, ਜੇ ਅੱਛਾ ਕਰਾਂਗੇ ਅੱਛਾ ਫਲ ਮਿਲੇਗਾ, ਜੇ ਮਾੜਾ ਕਰਾਂਗੇ ਤਾਂ ਮਾੜਾ ਕਰਮ ਫਲ ਮਿਲੇਗਾ। ਇਸ ਕਰਕੇ ਸਭ ਨੂੰ ਇਹੀ ਸ਼ੁਭ ਕਾਮਨਾ ਕਰਦੇ ਹੋਏ, ਭੋਲੇਨਾਥ ਜੀ ਦੇ ਅੱਗੇ ਅਰਦਾਸ ਕਰਦੇ ਹੋਏ ਕਿ ਭਗਤਾਂ ਦੇ ਨਾਲ ਅੰਗ ਸੰਗ ਸਹਾਈ ਰਹਿਣ ਔਰ ਸਭ ਦੀ ਜੋ ਹੈ ਆਪਣਾ ਰਕਸ਼ਾ ਤਾਂ ਕਰ ਹੀ ਰਹੇ, ਮਤਲਬ ਉਹਨਾਂ ਦੇ ਨਾਲ ਆਪਣਾ ਅੰਗ ਸੰਗ ਰਹਿ ਕੇ ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਨਾਲ ਲਾ ਕੇ ਰੱਖਣ, ਤਾਂ ਕਿ ਸਿੱਧੇ ਰਸਤੇ ਆਪਾਂ ਸਾਰੇ ਜੀਵਨ ਆਪਣਾ ਬਿਤਾਈਏ ਔਰ ਬੜੇ ਖੁਸ਼ੀਆਂ ਨਾਲ ਆਪਣੇ ਪਰਿਵਾਰ, ਆਪਣਾ ਸਾਰਾ ਬੱਚੇ ਜੋ ਹੈ ਅੱਛੇ ਰਸਤੇ 'ਤੇ ਚੱਲਣ, ਅੱਛੇ ਸੰਸਕਾਰ ਚੱਲਣ। ਜੋ ਹਿੰਦੂ ਤਾਂ ਹੈ ਆਪਣਾ ਔਰ ਜੋ ਸਨਾਤਨ ਧਰਮ ਹੈ, ਉਸ ਵਿੱਚ ਇੰਨੀ ਸ਼ਕਤੀ ਹੈ ਕਿ ਅਗਨੀ ਪ੍ਰਜਵਲਿਤ ਹੋ ਜਾਂਦੀ ਸੀ ਮੰਤਰਾਂ ਦੇ ਨਾਲ, ਔਰ ਕੋਈ ਝੂਠ ਨਹੀਂ ਹੈ, ਇਸ ਬਿਲਕੁਲ ਸੱਚਾਈ ਹੈ। ਜੇ ਤੁਸੀਂ, ਮੈਂ ਇੰਨੀ ਵੀ ਗਰੰਟੀ ਦੇ ਸਕਦਾ ਮੈਂ ਆਪਣੇ ਮਨ, ਮੇਰੇ ਮਨ ਤੋਂ, ਕਿਉਂ ਮੈਂ ਚੁਰਾਨਵੇਂ ਗੋਲੀਆਂ 'ਚ ਬੁਛਾਰ ਚੋਂ, ਛਿਆਨਵੇਂ 'ਚ ਬਰਫ਼ ਦੀ ਬੁਛਾਰ ਚੋਂ, ਫਿਰ ਚੌਦਾਂ 'ਚ, ਤੇਰਾਂ, ਬਾਰਾਂ ਤੇਰਾਂ 'ਚ ਅੱਗ ਦੀ ਬੁਛਾਰ ਚੋਂ, ਚੌਦਾਂ ਵਿੱਚ ਪਾਣੀ ਦੀ ਬੁਛਾਰ ਤੋਂ, ਬੱਦਲਾਂ ਦੇ ਬੁਛਾਰ ਚੋਂ, ਸਾਰਿਆਂ ਚੋਂ ਨਿਕਾਲਤਾ ਉਹਨਾਂ ਨੇ। It means
ਕਿਉਂ ਸੰਗ
ਵੀ ਅੰਗ ਸੰਗ ਹੈ। ਆਪਾਂ ਜੇ ਸਮਝਦੇ ਹਾਂ, ਬਾਕੀ ਬਾਬਾ ਨਾਨਕ ਜੀ ਨੇ ਕਿਹਾ ਸੀ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਇਸ ਕਰਕੇ ਮੈਂ ਸਾਰੇ ਭਗਤਾਂ ਨੂੰ ਇਹ ਚਾਹਾਂਗਾ, ਆਪਣੀ ਜ਼ਿੰਦਗੀ ਵਿੱਚ ਵੀ ਕਦੇ ਕੋਈ ਦੁੱਖ ਤਕਲੀਫ ਆਉਂਦਾ, ਪੰਜ ਮਿੰਟ ਧਿਆਨ ਕਰੋ ਸੱਚੇ ਦਿਲ ਨਾਲ, ਸਰ ਦੂਰੇ ਹੋ ਜਾਣਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਨੈਗੇਟਿਵ ਸੋਚਣਾ ਨਹੀਂ ਹੈ। ਉੱਥੇ ਜਾਂਦੇ ਮੇਰੇ ਨਾਲ ਆਏ ਆਪਣਾ ਸੋਨਮਰਗ, ਵਰਮਾ ਸਾਹਿਬ ਉਹ ਬਰਸਾਤੀਆਂ ਲਈਆਂ ਤੁਸੀਂ? ਮੈਂ ਕਿਹਾ ਤੁਸੀਂ ਹੁਣ ਨਾਂ ਤੁਹਾਨੂੰ ਕਿਹਨੇ ਕਿਹਾ ਸੀ ਬਰਸਾਤੀਆਂ ਦਾ ਨਾਂ ਲੈਣ ਦੀ ਜ਼ਰੂਰਤ ਨਹੀਂ ਹੈ। ਮੈਂ ਦੁਕਾਨ 'ਤੇ ਗਿਆ, ਮੈਂ ਬਰਸਾਤੀਆਂ, ਅਸੀਂ ਉੱਨੀ ਮੈਂਬਰ ਸੀ, ਮੈਂ ਉੱਨੀ ਬਰਸਾਤੀਆਂ ਲੈ ਕੇ ਮੈਂ ਇੱਕ ਇੱਕ ਸਭ ਨੂੰ ਦੇ ਦਿੱਤੀ। ਮੈਂ ਬਾਕੀ ਮਨ 'ਚ ਗਿਆ, ਮੈਂ ਕਿਹਾ ਬਾਬਾ ਜੀ ਬਰਸਾਤੀਆਂ ਜ਼ਰੂਰ ਲੈ ਲਈਆਂ, ਪਰ ਮੌਸਮ ਸਾਫ਼ ਹੀ ਰੱਖਿਓ।
ਉੱਪਰ ਜਾਂਦੇ ਜਾਂਦੇ ਨਾ ਬੱਸ ਹੋ ਜਾਂਦੀ ਹੈ ਚਿੱਕੜ ਚੁੱਕੜ ਦੇ ਵਿੱਚ ਨਾ, ਮਜ਼ਾ ਨਹੀਂ ਆਉਂਦਾ ਤੁਹਾਡੇ ਦਰਸ਼ਨ ਕਰਨ ਦਾ। ਤੇ ਅਸੀਂ ਗਏ ਤਾਂ ਮੌਸਮ ਖੁੱਲ੍ਹਾ, ਬਰਸਾਤੀਆਂ ਵਾਪਸ ਆ ਗਈਆਂ। ਮੈਂ ਕਿਹਾ ਭਾਈ ਸਾਹਿਬ, ਅੱਗੇ ਤੋਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਕਦੇ ਵੀ ਇੱਥੇ ਆ ਕੇ ਨੈਗੇਟਿਵ ਨਹੀਂ ਸੋਚਣਾ। ਬਾਬਾ ਨਾਨਕ ਜੀ ਨੇ ਵੀ ਇਹੀ ਕਿਹਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਪੋਜ਼ਿਟਿਵ ਸੋਚੋ, ਪੋਜ਼ਿਟਿਵ ਹੋਏਗਾ। ਬੋਲ ਸ਼ੰਕਰ ਭਗਵਾਨ ਕੀ ਜੈ।
ਇਹ ਸੀ ਸਮਾਜ ਸੇਵੀ ਅ, ਪਵਨ ਵਰਮਾ ਜੀ, ਜਿਨ੍ਹਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਬੱਸ ਜਿਹੜੀ ਰਵਾਨਾ ਕੀਤੀ ਹੈ ਤੇ ਸ- ਜਿਹੜੇ ਅਮਰਨਾਥ ਦੀ ਯਾਤਰਾ ਜਿਹੜੀ ਸ਼ੁਰੂ ਹੋਈ ਉਸ ਤੇ ਅ, ਜਿਹੜੀ ਅ, ਲੱਖਾਂ ਦੀ ਤਾਦਾਦ ਦੇ ਸ਼ਰਧਾਲੂ ਜਿਹੜੇ ਇੱਥੇ ਪਹੁੰਚੇ ਨੇ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਪਰਮ ਪਵਨ ਵਰਮਾ ਵੱਲੋਂ ਜਿਹੜਾ ਅੱਜ ਅ, ਸ਼ਰਧਾਲੂਆਂ ਜਿਹੜੀ ਬੱਸ ਜਿਹੜੀ ਰਵਾਨਾ ਕੀਤੀ ਤੇ ਜਿਹੜੀ ਪਾਠ ਪੂਜਾ ਕੀਤੀ ਜਾ ਰਹੀ ਹੈ। ਪਵਨ ਵਰਮਾ ਜੀ ਵੱਲੋਂ ਅ, ਪੂਜਾ ਕਰਕੇ ਜਿਹੜੀ ਜਥਾ ਜਿਹੜਾ ਰਵਾਨਾ ਕੀਤਾ ਗਿਆ। ਅਗਲੇ ਪੜਾਅ ਤੇ ਤੁਹਾਨੂੰ ਮਿਲਾਂਗੇ ਤੇ ਸਾਰੀ ਤਸਵੀਰਾਂ ਜਿਹੜੀਆਂ ਤੁਹਾਨੂੰ ਅਮਰਨਾਥ ਦੀਆਂ ਸਾਂਝੀਆਂ ਕਰਾਂਗੇ।